ਤਨਤਨ ਬਾਈਲੈਕਸ਼ਨ ਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਐ ਸੰਵਿਧਾਨ ਦੇ ਉਪਵੰਧਾ ਅਨੁਸਾਰ ਉਹਨਾਂ ਨੇ ਸੀਟ ਸੰਭਾਲਣ ਤੋਂ ਪਹਿਲਾਂ ਸੋਚ ਚੁਕੀ ਸੋਚ ਚੁਕਾਈ ਜਾਣੀ ਐ ਤੇ ਜੇ ਮਾਨਯੋਗ ਸਪੀਕਰ ਸਾਹਿਬ ਦੀ ਇਜਾਜ਼ਤ ਤਾਂ ਰਸਮ ਅਦਾ ਕੀਤੀ ਜਾਏ ਆ ਮੈਂ ਸਰ ਹਰਮਿੰਦਰ ਸਿੰਘ ਸੰਧੂ ਜੀ ਨੂੰ ਬੇਨਤੀ ਕਰਦਾ ਕਿ ਸੋਚ ਉੱਕਣ ਲਈ ਅੱਗੇ ਆਓ ਪਲੀਜ਼ ਸਪੀਕਰ ਸਾਹਿਬ ਨੂੰ ਬੇਨਤੀ ਹੈ ਕਿ ਉਹ ਸੋਚ ਪਾਉਣ ਦੀ ਇਜਾਜ਼ਤ ਕਰਸੇ ਮੈਂ ਮੈਂ ਹਰਮੀਤ ਸਿੰਘ ਸੰਧੂ ਜੋ ਪੰਜਾਬ ਵਿਧਾਨ ਸਭਾ ਲਈ ਮੈਂਬਰ ਚੁਣਿਆ ਗਿਆ ਹਾਂ ਈਸ਼ਵਰ ਦੀ ਸੌਂ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਤੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਟਾ ਰੱਖਾਂਗਾ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ ਅਤੇ ਜਿਸ ਕਰਤਵ ਨੂੰ ਮੈਂ ਸੰਭਾਲਣ ਵਾਲਾ ਹਾਂ ਉਸ ਦੀ ਵਫਾਦਾਰੀ ਨਾਲ ਨਿਭਾਵਾਂਗਾ ਬਹੁਤ ਬਹੁਤ ਕਿਰਪਾ ਜੀ ਹਰ ਮਾਨਵਾ ਅਗਰ ਅੱਜ ਵੀ ਤੁਹਾਡੇ ਕੋਲ ਸੇਵਾ ਆਪਹਾਤ ਬੜੀ ਇਤਮੀ ਕਰਨ ਲੈਣ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਇੱਥੇ ਭੇਜਿਆ ਹੈ ਉਹਨਾਂ ਦੀ ਆਸਾ ਦੇ ਖਰੇ ਉੱਤਰੋ ਥੈਂਕ ਯੂ ਜੀ ਥੈਂਕ ਯੂ ਸਰ ਸਾਈਨ ਬੀ 11 33 ਸਾਈਨ ਕਰ ਲਓ ਇਹ ਸਰ ਜਿਹੜੀ ਬਣਾਅ ਜਿਹੜੀ ਪੇਪਰਲੈਸ ਹੈ ਤੇ ਆਈਪੈਡ ਤੇ ਚੱਲਦੀ ਰਹਿੰਦੀ ਹੈ ਉਹ ਵੀਡੀਓ ਮੈਂ ਥੈਂਕ ਯੂ ਸਰ ਉਰ ਦਾ ਰੈਗੂਲੇਸ਼ਨ ਦੇ ਜਿਹੜਾ ਲਿਖਿਆ ਰਿਹਾ ਸਰ ਆਪਣਾ ਆਪਣਾ ਵੀ ਆਪਣਾ ਆ ਬਿਚਾਰ ਅੱਗੇ ਕੀ ਕੰਮ ਹੋਊਗਾ ਬੰਦ ਕਰ ਲੈ ਬੰਦ ਕਰਨਾ ਪ੍ਰੋਗਰਾਮ ਬੰਦ ਪਰ ਜਿਹਾ ਪਹਿਲੀ ਵਾਰ ਹੈ ਕਿ ਵਿਧਾਨ ਸਭਾ ਕੋਈ ਬਾਹਰ ਹੋਵੇ ਔਰ ਸੰਧੂ ਸਾਹਿਬ ਨੂੰ ਮੌਕਾ ਮਿਲ ਰਿਹਾ ਹੈਗਾ ਕਿ ਅਨੰਦਪੁਰ ਸਾਹਿਬ ਦੇ ਵਿੱਚ ਆਪਣੀ ਪਹਿਲੀ ਵਿਧਾਨ ਸਭਾ ਜਿਹੜੀ ਉਹ ਅਟੈਂਡ ਕਰਨ ਜਾ ਰਹੇ ਨੇ ਨਵੇਂ ਕਲਯਕੇ ਸੈਸ਼ਨ ਦੇ ਤਹਾਪ ਤੇ ਦੇਖੋ ਇਹ ਨਵੇਂ ਪਾਸ਼ਾ ਗੁਰੂ ਤੇਗ ਬਹਾਦਰ ਪਾਸ਼ਾ ਦੀ ਸਾਡੇ ਤੇ ਬਖਸ਼ਿਸ਼ ਹੋਈ ਹੈ ਕਿ ਉਹਨਾਂ ਦੀ ਜਿਹੜੀ ਉਹ ਲਾਸਾਨੀ ਸ਼ਹਾਦਤ ਹੈ ਜਿਹੜੀ ਦੁਨੀਆ ਦੇ ਵਿੱਚ ਕਦੇ ਜਿਹਦਾ ਕੋਈ ਐਗਜ਼ਾਮਪਲ ਨਹੀਂ ਮਿਲਦੀ ਕਿ ਮਕਤੂਲ ਕਾਕਲ ਕੋਲ ਗਿਆ ਹੋਵੇ ਉਸ عقیدے ਨੂੰ ਬਚਾਉਣ ਲਈ ਜਿਹਦੇ 'ਚ ਉਹਦਾ ਆਪਣਾ ਵਿਸ਼ਵਾਸ ਨਾ ਹੋਵੇ ਤੇ ਜਾ ਕੇ ਸਿਰ ਦੇ ਦੇਵੇ ਉਹ ਬਹੁਤ ਵੱਡੀ ਜਿਹੜੀ ਕੁਰਬਾਨੀ ਹੈ ਉਹ ਸਾਡੇ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਉਹਨਾਂ ਦੇ ਉਸ ਸ਼ਹਾਦਤ ਦੇ ਮੈਸੇਜ ਨੂੰ ਜਿਹੜਾ ਕਿ ਦੁਨੀਆਂ ਦੇ ਵਿੱਚ ਸ਼ਾਂਤੀ ਬਰਸਾਵੇ ਜਿਹੜਾ ਦੁਨੀਆਂ ਦੇ ਵਿੱਚ ਭਾਈਚਾਰੇ ਨੂੰ ਕਾਇਮ ਕਰੇਗਾ ਕੋ-ਐਗਜ਼ਿਸਟੈਂਸ ਕੋ ਕੰਪੈਸ਼ਨੇਟ ਮਤਲਬ ਤੁਸੀਂ ਕਰ ਰਹੇ ਜੀ ਦਾ ਜਿਹੜਾ ਮੈਸੇਜ ਹੈ ਉਹ ਦੇਗਾ ਔਰ ਉਹ ਮੈਸੇਜ ਦੇਣ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਾਰੇ ਮੈਂਬਰ ਸਾਬਾਨਾਂ ਦੀ ਕਿਰਪਾ ਕੀਤੀ ਹੈ ਤੇ ਇਹਨਾਂ ਤੇ ਤੇ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਵੀ ਇਹਨਾਂ ਦੀ ਇਸ ਵਿਧਾਨ ਸਭਾ ਦੇ ਵਿੱਚ ਪਹਿਲੀ ਹਾਜ਼ਰੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਗੇਗੀ ਇਹ ਬਹੁਤ ਵੱਡੀ ਗੱਲ ਹੈ ਸੰਸਦ ਮੁਕਾਬਲਾ ਬੜਾ ਸਖਤ ਸੀਗਾ ਤੇ ਤੁਸੀਂ ਜਿੱਤ ਕੇ ਆਏ ਸਰਕਾਰ ਦੀ ਬਾਈਲੈਕਸ਼ਨ ਵਿੱਚ ਕਿਵੇਂ ਦੇਖਦੇ ਹੋ ਜੀ ਦੇਖੋ ਸਭ ਤੋਂ ਪਹਿਲਾਂ ਤੇ ਮੈਂ ਸੇਬ ਸ੍ਰੀ ਗੁਰੂ ਅਰਜਨ ਦੇਵ ਪਾਸ਼ਾ ਦੀ ਨਗਰੀ ਜਿਨ੍ਹਾਂ ਨੇ ਮਹਾਰਾਜ ਦੀ ਜਿੱਤੇ ਮੈਂ ਸਮਝਦਾ ਬਹੁਤ ਵੱਡੀ ਕਿਰਪਾ ਹਈ ਹੈ ਗੁਰੂ ਅਰਜਨ ਦੇਵ ਪਾਸ਼ਾ ਦੀ ਔਰ ਦੂਸਰਾ ਮੈਂ ਤਰਨ ਤਰਨ ਦੇ ਸਾਰੀ ਸੰਗਤਾਂ ਦਾ तहे ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਚੌਥੀ ਵਾਰਾਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਈ ਨੇ ਔਰ ਜਿਸ ਤਰੀਕੇ ਨਾਲ ਅੱਗੇ ਲੋਕਾਂ ਦਾ ਪਿਆਰ ਸਤਕਾਰ ਮਿਲਦਾ ਰਿਹਾ ਆ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਤਰਨਤਾਰਨ ਦੇ ਜਨਤਾ ਦੇ ਕਈ ਕੰਮ ਜਿਹੜੇ ਖੜੇ ਸੀਗੇ ਡਵੈਲਪਮੈਂਟ ਦੇ ਸੀਗੇ ਹੋਰ ਮੁੱਦੇ ਸੀਗੇ ਇਸ਼ੂ ਸੀਗੇ ਉਹ ਵੀ ਜਿਹੜੇ ਆ ਹੁਣ ਹੱਲ ਹੋਣਗੇ ਮੈਂ ਸਮਝਦਾ ਔਰ ਸਾਡੇ ਕਨਵੀਨਰ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਔਰ ਸਾਬਕਾ ਭਗਵੰਤ ਸਿੰਘ ਜੀ ਮਾਨ ਉਹਨਾਂ ਨੇ ਇੱਕੋ ਗੱਲ ਕਹੀ ਸੀ ਵੀ ਜਦਨ ਵਿਧਾਨ ਸਭਾ ਦੀ ਸੌ ਚੁੱਕੋਗੇ ਇੱਕ ਹਫਤੇ ਦੇ ਅੰਦਰ ਅੰਦਰ ਜਿਹੜੇ ਉਹ ਕੰਮ ਸਾਡੇ ਇਲਾਕੇ ਦੇ ਸ਼ੁਰੂ ਹੋ ਜਾਣਗੇ ਔਰ ਅੱਜ ਵੀ ਇਹੋ ਗੱਲ ਹੋਈ ਸੀ ਐਮ ਸਾਹਿਬ ਨੇ ਇਹੋ ਗੱਲ ਕਹੀ ਹੈ ਕਿ ਇੱਕ ਹਫਤੇ ਦੇ ਵਿੱਚ ਅੱਜ ਹੀ ਉਹਨਾਂ ਨੇ ਅਫਸਰਾਂ ਨੂੰ ਵੀ ਕਹਿਤਾ ਵੀ ਜਿਹੜੇ ਵੀ ਇਲੈਕਸ਼ਨ ਦੇ ਦੌਰਾਨ ਕੁਈ ਸਾਡੇ ਤਰਨ ਤਰਨ ਦੇ ਕੰਮ ਹੋਣ ਵਾਲੇ ਸੀ ਇਲਾਕੇ ਦੇ ਕੰਮ ਹੋਣ ਵਾਲੇ ਸੀ ਉਹ ਇੱਕ ਹਫਤੇ ਦੇ ਅੰਦਰ ਅੰਦਰ ਸਾਡੇ ਸ਼ੁਰੂ ਹੋਣਗੇ ਔਰ ਮੈਂ ਸਮਝਦਾ ਦੂਸਰਾ ਕਿ ਆਪਣੇ ਆਪ ਨੂੰ ਵਿਭਾਗਾ ਵਾਲਾ ਸਮਝਦਾ ਕਿ ਇਹ ਚੌਥੀ ਵਾਰ ਕਿਉਂਕਿ ਅੱਗੇ ਤੇ ਅਸੈਂਬਲੀ 'ਚ ਇੱਥੇ ਆ ਕੇ ਬੈਠ ਜੀਦਾ ਸੀਗਾ ਔਰ ਮੈਂ ਵਿਭਾਗਾ ਵਾਲਾ ਸਮਝਦਾ ਕਿ ਪ੍ਰਮਾਤਮਾ ਦੀ ਮਿਹਰ ਦੇ ਨਾਲ ਅਨੰਦਪੁਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਵਿੱਚ ਮੇਰਾ ਪਹਿਲਾ ਸੈਸ਼ਨ ਹੋਣਾ ਤੇ ਇਸ ਤੋਂ ਵੱਡੀ ਖੁਸ਼ੀ ਮੈਨੂੰ ਕੀ ਹੋ ਸਕਦੀ ਆ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਵੀ ਲਵਾਵਾਂਗੇ ਔਰ ਗੁਰੂ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰਾਂਗੇ ਸੋ ਇਹੋ ਮੈਂ ਕਹਿਣਾ ਚਾਹੁੰਦਾ ਹਾਂ ਸਰ ਸਮਾਂ ਘੱਟ ਹੈ ਪ੍ਰਾਇੋਰਟੀਜ਼ ਕੀ ਰਹਿਣਗੀਆਂ ਡਵੈਲਪਮੈਂਟ ਨੂੰ ਲੈ ਕੇ ਦੇਖੋ ਪ੍ਰਾਇੋਰਟੀਜ਼ ਕਈ ਨੇ ਮੈਂ ਇਲੈਕਸ਼ਨ ਦੇ ਵਿੱਚ ਵੀ ਜ਼ਿਕਰ ਕਰਦਾ ਰਿਹਾ ਸੀਐਮ ਸਾਹਿਬ ਨਾਲ ਵੀ ਗੱਲ ਹੁੰਦੀ ਰਹੀ ਆ ਔਰ ਕਾਫੀ ਮੁੱਦੇ ਨੇ ਜਿਹੜੇ ਤਰਨ ਤਾਰਨ ਦੇ ਕੋਈ ਜਿਹੜੇ ਆ ਲੋਕਲ ਮੁੱਦੇ ਨੇ ਸ਼ਹਿਰ ਦੇ ਮੁੱਦੇ ਨੇ ਸਾਡਾ ਜਿਵੇਂ ਬਾਰਡਰ ਏਰੀਆ ਆ ਉਹਦੇ ਵਿੱਚ ਕਾਫੀ ਮਤਲਬ ਸਾਰਨੋਂ ਵੱਡਾ ਮੁੱਦਾ ਏ ਜਿਵੇਂ ਬੱਚੀਆਂ ਸਾਡੀਆਂ 10ਵੀਂ ਕਰਕੇ ਜਾਂ ਪਲੱਸ 2 ਕਰਕੇ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਸੀ ਅੱਜਕੱਲ ਹਾਲਾਤ ਹੀ ਇਹੋ ਜਿਹੇ ਨੇ ਕਿ ਬਾਹਰ ਬੱਚੇ ਮਾਪੇ ਬੱਚਿਆਂ ਨੂੰ ਭੇਜ ਕੇ ਰਾਜ਼ੀ ਨਹੀਂ ਗਏ ਕਹਿੰਦੇ ਸਾਡੇ ਕੋਲ ਰਹਿਣ ਸੋ ਉਹਦੇ ਲਈ ਵੀ ਇੱਕ ਲੜਕੀਆਂ ਦਾ ਜਿਹੜਾ ਕਾਲਜ ਆ ਉਹਦੇ ਲਈ ਵੀ सीएम साहब ने आज कल कही अभी ওই बॉर्डर एरिया ਦੇ ਵਿੱਚ ਜਿਹੜੀਆਂ ਬੱਚੀਆਂ ਆਪਣੇ ਪੈਰਾਸਰ ਆਪਣਾ ਕੈਰੀਅਰ ਬਣਾ ਸਕਣ ਤੇ ਉੱਥੇ ਹੀ ਕੋਈ ਟੈਕਨੀਕਲ ਕਾਲਜ ਬਾਰਡਰ ਏਰੀਆ ਦੇ ਵਿੱਚ ਉਹ ਜਿਹੜਾ ਬਣੂਗਾ نیشنل ਪਾਰਟੀਆਂ ਇਲੈਕਸ਼ਨ ਲੜੀਆਂ ਉਹਨਾਂ ਦੋਨਾਂ ਦੀਆਂ ਜ਼ਮਾਨਤਾਂ ਜਬਤ ਹੋਈਆਂ ਬੀਜੇਪੀ ਪੰਜਵੇਂ ਤੇ ਕਾਂਗਰਸ ਚੌਥੇ ਤੇ ਦੋਨਾਂ ਦੀ ਜ਼ਮਾਨਤ ਜਬਤ ਹੈ ਕੀ ਕਾਰਨ ਦੇ ਤੁਸੀਂ ਇਹਦੇ ਵਿੱਚ ਏਡੇ ਮਾੜੇ ਹਾਲਾਤਾਂ ਨਾਲ ਪਾਰਟੀਆਂ ਦੇ ਦੇਖੋ ਇਹ ਤੇ ਹੁਣ ਹਾਲਾਤ ਲੋਕਾਂ ਨੇ ਦੱਸ ਹੀ ਦਿੱਤੇ ਨੇ ਜਦੋਂ ਕੀਤਾ ਹੀ ਕੁਛ ਨਹੀਂ ਨੇਰੀਆਂ ਗੱਲਾਂ ਬਾਤਾਂ ਨਾਲ ਹੀ ਆਪਾਂ ਥੋੜਾ ਕੰਮ ਚਲਾ ਸਕਦੇ ਆ ਆਪਾਂ ਨੂੰ ਕੁਝ ਨਾ ਕੁਝ ਪੰਜਾਬ ਲਈ ਪੰਜਾਬੀਅਤ ਲਈ ਪੰਜਾਬ ਦੇ ਲੋਕਾਂ ਲਈ ਕੁਝ ਨਾ ਕੁਝ ਕਰਨਾ ਪਊਗਾ ਤੇ ਫੇਰ ਹੀ ਵੋਟਾਂ ਪੈਣੀਆਂ ਨੇ ਨੇਰੀਆਂ ਹਵਾਜ ਨਹੀਂ ਗੱਲਾਂ ਸਟੇਜਾਂ ਤੇ ਖਲੋ ਕੇ ਆਪਾਂ ਜੋ ਮਰਜ਼ੀ ਰੌਲਾ ਪਾਈ ਜਾਈਏ ਜੇ ਆਪਾਂ ਕੋਈ ਚੰਗੀ ਸਰਵਿਸ ਨਹੀਂ ਦੇ ਸਕਦੇ ਪੰਜਾਬ ਲਈ ਕੋਈ ਸੋਚ ਨਹੀਂ ਸਕਦੇ ਪੰਜਾਬੀਅਤ ਲਈ ਸੋਚ ਨਹੀਂ ਸਕਦੇ ਤੇ ਫੇਰ ਜਮਾਨਤਾ ਜਬਤੀ ਹੋਣਗੀ